ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਢਿੱਲੋਂ ਡੈਰੀ ਫਾਰਮ ਚੋਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਤੇਈ ਕੱਟੀਆਂ ਨੇ ਬਾਈ, ਤੇਈ ਦੀਆਂ ਤੇਈ ਟੌਪ ਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਢਿੱਲੋਂ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਜੀ, ਵਧੀਆ, ਕਿਰਪਾ ਜੀ। ਹਾਂਜੀ ਹਾਂ, ਵਧੀਆ ਜੀ।
ਅਹ ਕਿੰਨੀਆਂ ਕੱਟੀਆਂ ਨੇ ਭਰਾ ਅੱਜ?
ਆਪਣੇ ਕੋਲੇ ਤੇਈ ਕੱਟੀਆਂ ਹਾਜ਼ਰ ਖੜੀਆਂ ਪੂਰੀਆਂ ਜੀ।
ਤੇਈ ਕੱਟੀਆਂ, ਠੀਕ ਆ। ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਆ ਬਾਈ?
ਆਪਣੇ ਕੋਲੇ ਸਾਲ ਤੋਂ ਲੈ ਕੇ ਦੋ ਸਾਲ ਦੇ ਵਿੱਚ ਕੱਟੀਆਂ ਸਾਰੀਆਂ ਕੱਚੀਆਂ ਖੀਰੀਆਂ, ਤੇ ਦੋ ਕੱਟੀਆਂ ਲਗਭਗ ਮੰਨ ਕੇ ਚੱਲੋ ਦੋ ਸਾਲ ਤੋਂ ਬਾਹਰ ਆ ਗਈਆਂ।
ਹੂੰ ਠੀਕ ਆ ਬਾਈ। ਠੀਕ ਆ।
ਜਿਵੇਂ ਆਹ ਕੱਟੀ ਆ ਗਈ, ਇਹ ਲਗਭਗ ਆ ਗਈ ਛੱਬੀ ਸਤਾਈ ਮਹੀਨਿਆਂ ਦੀ, ਤੇ ਦੰਦ ਤੋੜਨ ਦੇ ਤਕਰੀਬਨ ਨਜ਼ਦੀਕ, ਹਾਲੇ ਤੱਕ ਖੀਰੀ ਆ ਕੱਟੀ ਇਹ।
ਠੀਕ ਆ। ਓਕੇ ਬਾਈ, ਪਹਿਲਾਂ ਬਾਈ ਨਾਮ ਤੇ ਐਡਰੈਸ ਬੋਲੋ।
ਨਾਮ ਪਿੰਡ ਮੇਰਾ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਸ਼ਹਿਣਾ ਭਦੌੜ ਦੇ ਕੋਲੇ ਪਿੰਡ ਆ ਗਿਆ।
ਠੀਕ ਆ।
ਮੋਬਾਈਲ ਨੰਬਰ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ, ਪ੍ਰਿਤਪਾਲ ਸਿੰਘ ਮੇਰਾ ਨਾਮ ਆ। ਮੋਗੇ ਤੋਂ ਚਾਲੀ ਕਿਲੋਮੀਟਰ ਪਿੰਡ ਪੈਂਦਾ ਮੇਰਾ, ਤੇ ਬਰਨਾਲੇ ਤੋਂ ਪੈਗਾ ਛੱਬੀ ਤੇ ਭਗਤੇ ਤੋਂ ਪੈਗਾ ਚੌਵੀ ਪੱਚੀ ਕਿਲੋਮੀਟਰ।
ਠੀਕ ਆ। ਓਕੇ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇਈ ਕੱਟੀਆਂ ਨੇ ਬਾਈ, ਜਿਹੋ ਜੀ ਜਿੰਨੇ ਕੁ ਰੁਪਈਏ ਲਾਉਣੇ ਆ ਸਾਰੇ ਤਰ੍ਹਾਂ ਦਾ ਰੇਟ ਮਿਲ ਜੂ ਕਿ ਨਹੀਂ ਭਰਾ?
ਪੱਚੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਰੇਟ ਆਪਣੇ ਕੋਲੇ।
ਪੱਚੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਰੇਟ ਆ।
ਕਹਿੰਦਾ ਆਪਾਂ ਪੰਜਾਹ ਹਜ਼ਾਰ ਤੋਂ ਵੱਧ ਕੋਈ ਨਹੀਂ। ਆਹ ਕੱਟੀ ਆ ਗਈ ਇਕੱਲੀ ਪੰਜਾਹ ਹਜ਼ਾਰ ਦੇ ਵਿੱਚ, ਤੇ ਇੱਕ ਕੱਟੀ ਆ ਗਈ ਸੰਤਾਲੀ ਹਜ਼ਾਰ ਦੇ ਵਿੱਚ।
ਠੀਕ ਆ। ਠੀਕ ਆ ਬਾਈ।
ਬਾਕੀ ਜ਼ਿਆਦਾਤਰ ਸੌਦੇ ਪੱਚੀ ਤੋਂ ਲੈ ਕੇ ਚਾਲੀ ਹਜ਼ਾਰ ਦੇ ਵਿੱਚ ਹੀ ਆਪਣੇ ਕੋਲੇ।
ਠੀਕ ਆ ਬਾਈ, ਕੁਆਲਿਟੀ ਚੈੱਕ ਕਰ ਲਓ ਬਾਈ, ਫੇਸ ਦੇਖੋ, ਸਿੰਗ ਦੀ ਕੁਆਲਿਟੀ, ਕੱਲੀ ਕੱਲੀ ਚੀਜ਼ ਬਾਈ ਐਨ ਨਿਰਖ ਕੇ ਲਿਆਉਂਦਾ। ਤੇ ਬਾਈ ਸੀਮਨ ਦਾ ਕਿਵੇਂ ਹੋ ਰਹੂਗਾ, ਪਤਾ ਸਾਰਾ ਕੁਛ ਕਿ ਨਹੀਂ?
ਨਹੀਂ ਸੀਮਨ ਦਾ ਦੇਖੋ, ਨਹੀਂ ਨਾ ਨਹੀਂ ਆਪਾਂ ਨੂੰ ਕਿਸੇ ਦਾ ਪਤਾ, ਨਾ ਆਪਾਂ ਕਦੇ ਪੁੱਛਿਆ ਨਾ ਮੈਂ ਪੁੱਛਾਂ।
ਠੀਕ ਆ। ਹੂੰ ਹੂੰ ਉਹ ਤੇ ਪਾ ਲਾ ਦਈਦਾ।
ਆਪਾਂ ਚੀਜ਼ ਦੇਖੀ ਦੀ ਆ, ਦੇਖ ਕੇ ਉਹਤੇ ਭਾਅ ਲਾ ਦਈਦਾ ਬਸ, ਵੀ ਕੁਆਲਿਟੀ ਦੇਖੋ ਉਹਦੀ ਕਿਵੇਂ ਵੀ ਮਾਲ ਮੁੱਲ ਚ ਪਸ਼ੂ ਹੁੰਦੇ ਆਪਣੇ ਕੋਲੇ।
ਠੀਕ ਆ, ਸਹੀ ਗੱਲ ਆ ਬਾਈ। ਡਿਪੈਂਡ ਕੁਆਲਿਟੀ ਦੀ ਕਰਦਾ ਹੈਗਾ ਜ਼ਿਆਦਾਤਰ, ਸੀਮਨ ਦਾ ਕੋਈ ਚੱਕਰ ਨਹੀਂ ਹਨਾ।
ਹਾਂਜੀ ਹਾਂ।
ਠੀਕ ਆ ਬਾਈ, ਹੋਰ ਦਿਖਾਣੇ ਬਈ ਕੱਟੀਆਂ। ਜਿਵੇਂ ਆ ਦੇਖੋ ਕੱਟੀ ਬਹੁਤ ਚੰਗੀ ਆ, ਪਿੱਠ ਪੁੜਾ ਬਹੁਤ ਚੰਗਾ, ਝੋਲੀ ਝਾਲੀ ਇੱਕ ਨੰਬਰ ਆ ਗਈ ਬਰੀ।
ਤੇ ਤਾਹਾਂ ਤੋਂ ਚੜਾਈ ਦੇਖੋ ਕੱਟੀ ਦੀ ਇਹਦੀ।
ਹੂੰ ਚੜਾਈ ਦੇਖੋ ਕੁਆਲਿਟੀ।
ਹੁਣ ਜਿੱਦੇ ਕੱਟੀ ਤਿਆਰ ਹੋ ਗਈ, ਇਹਨੇ ਆਟੋਮੈਟਿਕ ਜਦੋਂ ਮੰਡੀ 'ਚ ਤਾਰਾਂਗੇ ਬੰਦਾ ਮੇਲਾ ਲਾ ਦੇਣਾ ਪਿੱਛੇ।
ਹੂੰ ਹੂੰ
ਇਹੀ ਤਾਂ ਮੁੱਲ ਦੋ ਲੱਖ ਮੰਗ ਕੇ ਸਵਾ ਲੱਖ ਪੱਚੀ ਦੀ ਖੱਡੇ ਤੇ ਉਤਰਦੀ ਹੋ ਜਾਂਦੀ ਹੁੰਦੀ ਆ।
ਸਹੀ ਗੱਲ ਆ ਬਈ, ਜਿੱਦੇ ਤਿਆਰ ਹੋ ਗਈ ਨਾ ਗੱਲਾਂ ਕਰਵਾਊਗੀ।
ਸਿਰਫ ਇਹਨੇ ਇੱਕ ਸਾਲ ਸਮਾਈ ਖਾਣੀ ਆਪਣੇ ਕੋਲੇ।
ਇੱਕ ਸਾਲ ਸਮਾਈ ਖਾਣੀ ਆ। ਵੈਸੇ ਤਾਂ ਸੀਮਨ ਦੇ ਬਈ ਕਾਬਲ ਆ ਇਹ ਹਨਾ, ਹੁਣ ਜਾਣ ਸਰ ਠੀਕ ਆ ਇਹਨੇ ਕਰਮ ਵਾਲੀ ਨੇ ਲੈਣਾ।
ਹਾਂ ਹਾਂ, ਇਹ ਬੰਦੇ ਨੇ ਦੱਸਿਆ ਆਪਾਂ ਨੂੰ। ਬਾਕੀ ਅੱਜ ਕੱਟਾ ਵੀ ਆਪਣਾ ਮਗਰ ਲੱਗੀ ਜਾਂਦਾ।
ਝੋਲੀ ਦੇਖੋ ਕਮਾਲ ਦੀ ਆ ਬਈ।
ਪੋਲੀ ਝੋਲੀ ਆ ਪੂਰੀ ਜਮਾ।
ਹੂੰ ਪੂਰੇ ਐ ਬਲ ਬੁਲ ਪੂਰੇ ਚੰਗੇ ਆ।
ਇਹ ਪੰਜਾਹ ਚੋਂ ਮਾਨਤਾਨ ਹੋ ਜਾਊਗਾ।
ਪੰਜਾਹ ਚ ਮਾਨਦਾਨ ਹੋ ਜਾਊਗਾ। ਠੀਕ ਹੈ।
ਜਿਵੇਂ ਆਹ ਕੱਟੀ ਆ ਗਈ ਦੇਖੋ, ਇਹੋ ਜਿਹੇ ਕੱਟੀ ਆ ਜਾਣਗੇ ਤੀਹ ਬੱਤੀ ਹਜ਼ਾਰ ਦੇ ਘਰਾਂ ਦੇ ਵਿੱਚ।
ਹੂੰ ਤੀਹ ਬੱਤੀ ਹਜ਼ਾਰ ਦੇ ਘਰਾਂ ਦੇ ਵਿੱਚ।
ਪਿੱਠ ਪੁੱਠ ਦੀ ਬਣਤਰ ਦੇਖੋ ਕੱਟੀਆਂ ਦੀ, ਤੇ ਕੱਟੀ ਦੀ ਬੇਲ ਦੇਖੋ, ਜਮਾ ਜੱਫੇ ਚ ਆਉਂਦੀ ਨਹੀਂ ਜਮਾ ਲੰਬਾਈ ਲੰਬੂਈ।
ਹੂੰ ਕਵਾ ਸਹੀ ਗੱਲ ਆ, ਲੈ ਬਈ ਜਮਾ ਜੱਫੇ 'ਚ ਨਹੀਂ ਆਉਂਦੀ, ਫੁੱਲ ਲੰਮੀ ਆ।
ਆ ਡਾਕਟਰ ਪਿੱਠ ਪੁੜਾ ਦਿਖਾ ਇਹਦਾ ਨੇੜੇ ਹੋ ਕੇ।
ਲੈ ਬਈ ਕੁਆਲਿਟੀ ਚੈੱਕ ਕਰੋ ਬਈ, ਤੋਰਾ ਇੱਕ ਨੰਬਰ, ਕੁਆਲਿਟੀ ਫੁੱਲ ਚੰਗੀ ਆ। ਦੇਖੋ ਲੈ ਕੁਆਲ ਹੂੰ ਕੁਆਲਿਟੀ ਬਾਈ ਜਮਾ।
ਇਹੋ ਜਿਹੀ ਕੱਟੀ ਤੀਹ ਹਜ਼ਾਰ ਚ ਆ ਜਾਊਗੀ। ਜੇ ਆਪਾਂ ਨਾ ਲੈ ਕੇ ਵੇਚਣੀ ਹੋਵੇ ਵੀ ਇਹ ਚੌਦਾਂ ਸੱਤਰ ਦਸ ਦੀ, ਇਹਦੀ ਮਾਂ ਵੀਹ ਕਿਲੋ ਦਿੰਦੀ ਸੀਗੀ, ਫਿਰ ਚਾਹੇ ਚਾਲੀ ਮੰਗ ਲਓ।
ਹੂੰ ਹੂੰ ਫਿਰ ਚਾਹੇ ਚਾਲੀ ਮੰਗੋ।
ਆਪਾਂ ਨੂੰ ਜਿਹੜੇ ਹਿਸਾਬ ਨਾਲ ਆਪਾਂ ਨੂੰ ਕੱਟੀ ਦੋ ਹਜ਼ਾਰ ਰੁਪਏ ਨਾਲ ਫਿਰ ਤੋਂ ਘੱਟ ਮੈਂ ਦਿੰਦਾ ਕੋਈ ਨਹੀਂ।
ਨਹੀਂ ਬਾਈ, ਝੂਠ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਕਹਿੰਦੇ ਝੋਲੀ ਦੇਖੋ ਕਮਾਲ ਦੀ, ਕੱਲਾ ਕੱਲਾ ਥਣ ਬਾਈ, ਕਿਆ ਬਾਤ ਆ। ਫੁੱਲ ਬਰੀਡ ਆ ਬਾਈ, ਪੁੜਾ ਪੁੜਾ ਬਹੁਤ ਚੌੜਾ, ਲੰਮੀ ਲੰਮੀ ਫੁੱਲ ਆ, ਕੁਆਲਿਟੀ ਫੁੱਲ ਆ।
ਹੁਣ ਜਿਵੇਂ ਆਹ ਕੱਟੀ ਦੇਖੋ, ਦੇਖੋ ਰਿੰਗ ਸਿੰਗ ਜਮਾ ਗੋਲ ਸਿੰਗ ਮੋੜਦੀ ਤੁਰੀ ਜਾਂਦੀ ਹੈ ਨਾ, ਜਿੱਦੇ ਨੂੰ ਇਹਨੇ ਸੂਣਾ ਸਿੰਗ ਆਏ ਨਾਲ ਲਾ ਦੇਣਾ ਇਹਨੇ, ਚੂੜੀ ਵਾਲਾ ਸਿੰਗ ਬਣਾ ਦੇਣਾ ਜਮਾ।
ਅੱਗੇ ਬਾਈ। ਹੂੰ ਸਹੀ ਗੱਲ ਆ ਲੈ। ਬਾਕੀ ਪਤਲਾ ਸਿੰਗ ਆ ਜਮਾ। ਹੂੰ ਜਮਾ ਪਤਲੇ ਸਿੰਗ ਦੀ ਆ, ਫੁੱਲ ਕੁਆਲਿਟੀ ਆ, ਫੁੱਲ ਬਰੀਡ ਆ। ਉਰੇ ਨੂੰ ਹੱਕ ਦੇ ਢਿੱਲੋਂ ਮਾੜਾ ਜਿਹਾ ਦਿਖਾ ਦਈਏ, ਪੁੜਾ ਪੁੜਾ ਬਹੁਤ ਚੰਗਾ ਕਰਮ ਵਾਲੀ ਦਾ।
ਥੱਲੇ ਝੋਲੀ ਦੇਖੋ ਜੀ,
ਬਾਕੀ ਝੋਲੀ ਦੇਖੋ ਲੈ, ਮੈਂ ਕਹਿੰਦਾ ਜਮਾ ਪੂਰਾ ਐ, ਕਿਆ ਬਾਤ ਆ ਲੈ। ਵਾਲ ਵੂਲ ਪੂਰੇ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਚੜਾਈ ਚੁੜੀ ਦੇਖੋ ਲੈ, ਜਮਾ ਕਾਬਲਾ ਹਨਾ।
ਇਹ ਕੱਟੀ ਜਮਾ ਗੱਭਣ ਹੋਣ ਦੇ ਕਾਬਲ ਆ ਜਮਾ। ਅੱਜ ਆਪਣਾ ਕੱਟਾ ਵਿੱਚ ਫਿਰਦਾ ਹੈਗਾ, ਇਹ ਦੋ ਚਾਰ ਦਿਨਾਂ ਚ ਗੱਭਣ ਹੋ ਜਾਊਗੀ ਇਹ, ਕਿਉਂਕਿ ਸਾਹਣ ਤੋਂ ਲੱਗਿਆ ਪਸ਼ੂ ਮੰਨ ਕੇ ਚਲੋ ਵੀ ਇੱਕ ਸੌ ਤਿੰਨ ਪਰਸੈਂਟ ਚਾਂਸ ਹੁੰਦੇ ਰਹਿਣ ਦੇ।
ਹੂੰ ਸਹੀ ਗੱਲ,
ਇੱਕ ਗੱਲ ਮੈਂ ਹੋਰ ਵੀ ਦੱਸਦਾ ਮੇਰੇ ਵੀਰੋਂ, ਚਲੋ ਬਹੁਤ ਸਿਆਣੇ ਆਪਾਂ ਤੋਂ ਬੈਠੇ ਹੈਗੇ, ਪਰ ਪਹਿਲਣ ਦੇ ਆਪਾਂ ਮੰਨ ਕੇ ਚਲੋ ਜੇ ਸਾਹਣ ਤੋਂ ਕ੍ਰਾਸ ਕਰਾ ਲਈ ਤਾਂ ਬਿਹਤਰ ਆ ਗੱਲ ਦੀ, ਕਿਉਂਕਿ ਸਲਾਈ ਵੱਜ ਜਾਂਦੀ ਨਾ, ਇਨਫੈਕਸ਼ਨ ਦਾ ਡਰ ਰਹਿੰਦਾ ਹੈਗਾ।
ਸਹੀ ਗੱਲ ਆ ਬਾਈ। ਹਾਂਜੀ ਹਾਂਜੀ। ਹੂੰ
ਬਾਕੀ ਚਲੋ ਅੱਡੋ ਅੱਡੀ ਸਮਝ ਚੁਆਇਸ ਆ, ਪਰ ਮੇਰਾ ਮਨ ਇਹ ਕਹਿੰਦਾ ਵੀ ਪਲੂਣ ਪਹਿਲਾ ਪਸ਼ੂ ਜੇ ਸਾਹਣ ਤੋਂ ਕ੍ਰਾਸ ਹੋ ਜੇ ਨਾ, ਨਾਲ ਤਾਂ ਰਹਿਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਉਹਦੇ, ਤੇ ਦੂਜੇ ਨੰਬਰ ਦੇ ਅੰਦਰ ਸਲਾਈ ਵੱਜਣ ਤੋਂ ਵੀ ਥੋੜਾ ਪਰਹੇਜ਼ ਰਹਿ ਜਾਂਦਾ ਅੰਦਰ ਹਨਾ, ਹੱਥ ਵਗੈਰਾ ਪਸ਼ੂ ਦੇ ਪੈ ਜਾਂਦਾ ਹੈਗਾ।
ਹੂੰ ਸਹੀ ਹੈ। ਹੂੰ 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 ਸਹੀ ਗੱਲ।
ਜਿਵੇਂ ਹੁਣ ਆਹ ਕੱਟੀ ਮੰਨ ਕੇ ਚਲੋ ਫੁੱਟੂ ਇੱਕ ਅੱਧੇ ਦਿਨ ਦੇ ਵਿੱਚ ਇਹ, ਆਹ ਦੇਖੋ ਡਾਕਟਰ ਆਪਣਾ ਕੋਲ ਹੀ ਫਿਰਦਾ ਹੈਗਾ।
ਹੂੰ ਕੁਆਲਿਟੀ ਦੇਖੋ ਬਾਈ, ਸਹੀ ਗੱਲ ਆ ਬਾਈ। ਕੁਆਲਿਟੀ ਦੇਖੋ ਬਾਈ, ਫੁੱਲ ਆ, ਚੌੜੀ ਚੂੜੀ, ਪਿੱਠ ਪੁੜਾ ਕਮਾਲ ਦਾ ਤੇ ਜਮਾ ਇਹ ਮੈਂ ਕਹਿੰਦਾ ਕੋਕਾ ਪੀਸ ਆ ਬਾਈ।
ਅੱਗੇ ਆਹ ਨੀਲੀ ਰਾਵੀ ਚ ਪੈਂਦੀ ਹੈ ਕੱਟੀ, ਪਿਓਰ ਨੀਲੀ ਰਾਵੀ ਨਹੀਂ ਮੈਂ ਕਹਿੰਦਾ ਇਹਨੂੰ, ਇਹ ਵੀ ਰੰਗ ਦੇਖ ਕੇ ਆਪਾਂ ਕਹੇ ਦਈਏ ਨੀਲੀ ਰਾਵੀ ਇਹ ਬੰਨ ਦੀ ਆ, ਟੂ ਦੀ ਆ ਇਹ ਹਨਾ, ਮੱਥੇ ਦੇ ਪਟਾ ਇਹਨੇ ਗਾਹਾਂ ਬੱਚੇ ਨੀਲੀ ਦੇ ਤਿਆਰ ਕਰ ਦੇਣੇ ਆ।
ਨੀਲੀ ਰਾਵੀ ਚ ਲੈ ਹੱਕ ਦੇ। ਹੂੰ ਸਹੀ ਗੱਲ ਆ। ਹੂੰ ਠੀਕ ਆ।
ਇਹ ਮੋਹਰਾਂ ਦੇ ਪਿੱਟੋਂ ਪੈਦ ਹੋਈ ਵੇ, ਪੂਰੀ ਜੱਤਲ ਕੱਤੀ ਕੱਟੀ ਆ। ਦੇਖੋ ਜੋ ਦੇਖੋ
ਹੂੰ ਕੁਆਲਿਟੀ ਚੈੱਕ ਕਰੋ, ਜਮਾ ਜੱਤ ਵਾਲਾ, ਸਹੀ ਗੱਲ ਆ।
ਚਾਰੇ ਪੈਰਾਂ ਦੇ ਨਿਸ਼ਾਨ ਆ, ਕੱਲੀ ਅੱਖ ਨਹੀਂ ਮਣਕਣੀ ਹੈਗੀ ਕੱਟੀ ਦੀ,
ਹੂੰ ਸਹੀ ਗੱਲ ਬਾਈ। ਜੇ ਨੀਲੀ ਰਾਵੀ ਦਾ ਸੀਮਨ ਲੱਗੂਗਾ ਜਾਂ ਸਾਹਨ ਤੋਂ ਹੋਊਗੀ ਤਾਂ ਬੱਚਾ ਪੂਰਾ ਚੰਗਾ ਨੀਲੀ ਰਾਵੀ ਦਾ ਪਾਊਗੀ।
ਵਧੀਆ ਬਰੀਡ ਤਿਆਰ ਕਰੂਗੀ ਇਹ।
ਹੂੰ ਆਹ ਸਾਹਣ ਬਾਈ ਵਿੱਚ ਫਿਰਦਾ ਨਾ, ਕ੍ਰੋਸਿੰਗ ਆ ਜਿਹੜੀ ਮੰਨ ਕੇ
ਵਿੱਚ ਬਹੁਤ ਕੱਟੀਆਂ ਮੇਰੇ ਕੋਲ ਕੱਟੀਆਂ ਵਿਕ ਕੇ ਗਈਆਂ ਵੀ ਨਾ, ਜਾ ਕੇ ਗੱਭਣ ਵੀ ਨਿਕਲ ਜਾਂਦੇ ਬੰਦੇ ਕੋਲੇ, ਪਰ ਆਪਾਂ ਖਾਲੀ ਮੰਨ ਕੇ ਦਿੰਨੇ ਹੈਗੇ, ਕਿਉਂਕਿ ਨਾ ਤਾਂ ਚੌਵੀ ਘੰਟੇ ਕੋਲੇ ਖੜਿਆ ਜਾਂਦਾ ਹੁਣ ਤੁਰਿਆ ਫਿਰਦਾ, ਕੀ ਪਤਾ ਸਾਹਣ ਕਿਹੜੀ ਕ੍ਰਾਸ ਕਰ ਜਾਣਾ ਸਾਹਣ ਨੇ ਹਨਾ।
ਨਿਕਲ ਜਾਂਦੇ ਆ ਕਿਉਂ ਵੀ। ਹੂੰ ਸਹੀ ਗੱਲ ਆ ਬਾਈ। ਇੱਕ ਵੀਰੇ ਸਾਹਣ ਤੇ ਕੋਈ ਆਫਰ ਆ ਵੀ ਫ੍ਰੀ ਕ੍ਰੋਸਿੰਗ ਦੀ?
ਹਾਂ ਇਹ ਆਪਾਂ ਛੱਡਿਆ ਕਰਾਂਗੇ, ਹਾਲੇ ਤਾਂ ਥੋੜਾ ਬੱਚਾ ਹੈਗਾ ਇਹ, ਤੇ ਮੂਹਰੇ ਜਦੋਂ ਗਰਮੀ ਸੀਜ਼ਨ ਆ ਗਿਆ ਹਨਾ, ਸਾਹਣ ਦਾ ਪੈਸਾ ਨਹੀਂ ਲੈਣਾ ਆਪਾਂ ਜਮਾਂ, ਕੋਈ ਚੱਕਰ ਵਾਲੀ ਗੱਲ ਨਹੀਂ ਇਹ ਹਨਾ।
ਠੀਕ ਆ। ਹੂੰ ਠੀਕ ਆ, ਜਮਾ ਨਹੀਂ ਲੈਣੇ।
ਚਲੋ ਲੋਕਾਂ ਨੇ ਬਹੁਤ ਪਿਆਰ ਦਿੱਤਾ, ਆਪਣਾ ਆਪਣੇ ਕੋਲ ਫਰਜ਼ ਬਣਦਾ, ਕੀ ਲੱਖ ਰੁਪਏ ਦਾ ਸਾਹਣ ਹੀ ਆ, ਲੱਖ ਰੁਪਏ ਘਰੇ ਬਾਰੀ 'ਚ ਪਿਆ ਰਹੇ ਮਹੀਨਾ ਪਿਆ ਹੀ ਰਹਿੰਦਾ।
ਠੀਕ ਆ ਬਾਈ, ਸਹੀ ਸਹੀ ਗੱਲ ਆ ਬਾਈ।
ਤੇ ਬਾਕੀ ਜਿਵੇਂ ਹੋਰ ਦੇਖੋ ਕੱਟੀਆਂ, ਜਿਵੇਂ ਆਹ ਆਹ ਛੋਟੇ ਬੱਚੇ ਆ ਗਏ ਵਿੱਚ ਹਨਾ, ਆ ਨਿੱਕੇ
ਹੂੰ ਸਹੀ ਗੱਲ ਆ। ਹੂੰ ਠਾ ਲਾ ਬਾਈ ਇਹਨੂੰ। ਹੂੰ ਲੈ ਬਾਈ, ਕੁਆਲਿਟੀ ਦੇਖੋ ਬਾਈ, ਫੁੱਲ ਬਰੀਡ ਆ ਗਈ, ਮੁੱਲ ਜਮਾ ਜਾਇਜ਼ ਆ ਉਸ ਹਿਸਾਬ ਨਾਲ, ਕੁਆਲਿਟੀ ਦੇ ਹਿਸਾਬ ਨਾਲ। ਲੈ ਝੋਲੀ ਦੇਖੋ ਕਮਾਲ ਦੀ, ਤੋਰਾ ਇੱਕ ਨੰਬਰ।
ਤੇ ਪੋਲੀ ਝੋਲੀ ਆ ਸਾਰੀਆਂ ਦੀ ਜਮਾ।
ਹੂੰ ਫੁੱਲ ਬਰੀਡ ਨੇ ਬਾਈ। ਜਿਵੇਂ ਆਹ ਕੱਟੀ ਆ ਗਈ, ਬਹੁਤ ਚੰਗੀ ਆ ਹਨਾ।
ਜਿਵੇਂ ਆਹ ਕੱਟੀ ਦੇਖੋ ਝੋਲੀ, ਇਹੋ ਜਿਹੀ ਕੱਟੀਆਂ ਆ ਜਾਣਗੀਆਂ ਸਤਾਈ ਅਠਾਈ ਹਜ਼ਾਰ ਦੇ ਘਰਾਂ ਦੇ ਵਿੱਚ।
ਹੂੰ ਹੂੰ ਸਤਾਈ ਅਠਾਈ ਹਜ਼ਾਰ ਦੇ ਘਰਾਂ ਦੇ ਵਿੱਚ, ਠੀਕ ਆ ਬਾਈ।
ਬੇਰਬੁਲ ਦੇਖੋ ਕੱਟੀ ਕਿੰਨੀ ਲੰਬੀ, ਜੱਤਲ ਕੱਟੀ ਜਮਾ ਉੱਥੇ।
ਹੂੰ ਸਹੀ ਗੱਲ ਆ ਬਾਈ, ਕੁਆਲਿਟੀ ਫੁੱਲ ਆ ਗਈ ਤੇ ਮੁੱਲ ਆ ਜਿਹੜੇ ਜਾਇਜ਼ ਰਹਿਣੇ ਆ। ਜੇ ਭਰਾ ਕੋਈ ਚਾਰ ਜਾਂ ਪੰਜ ਇਕੱਠੀਆਂ ਖਰੀਦੂਗਾ ਬਾਈ,
ਕੋਈ ਗੱਲ ਨਹੀਂ, ਦੇ ਦਾਂਗੇ ਆਪਾਂ ਜਮਾ ਵਧੀਆ ਮਾਨਦਾਨ, ਕਿਉਂਕਿ ਆ ਮੈਂ ਸਾਲ ਦੇ ਵਿੱਚ ਇੱਕ ਸੌ ਤੇਰਾਂ ਕੱਟੀਆਂ ਹੁਣ ਤੱਕ ਵੇਚ ਚੁੱਕਿਆ ਹੈਗਾ।
ਮਾਨਤਾਨ ਵਧੀਆ ਹੋ ਜੂਗਾ। ਠੀਕ ਆ।
ਤੇ ਆਪਾਂ ਮੰਨ ਕੇ ਚੱਲੋ ਵੀ ਜੇ ਮਾਰਜਨ ਨਾਲ ਕੱਟੀ ਵਿਕਦੀ ਆਪਣੀ ਤਾਂ ਕੱਟੀ ਵਿਕਦੀ ਆ, ਨਹੀਂ ਤਾਂ ਮੰਨ ਕੇ ਚਲੋ ਵੇਚਣੀ ਇੱਕ ਔਖੀ ਹੋ ਜਾਂਦੀ ਹੈਗੀ।
ਹੂੰ ਹੂੰ ਠੀਕ ਆ।
ਵੀ ਹਰ ਪ੍ਰਕਾਰ ਤੇ ਹਰ ਵਕਤ ਹੀ ਕੱਟੀ ਹਾਜ਼ਰ ਹੁੰਦੀ ਆ। ਇਹ ਨਹੀਂ ਗੱਲ ਕੋਈ ਬੰਦਾ ਆ ਗਿਆ ਤੇ ਕੱਟੀ ਘਰੇ ਨਾ ਹੋਈ ਤਾਂ ਉਹਨੂੰ ਤੇਲ ਖਰਚਾ ਦੇ ਕੇ ਤੋਰਾਂਗੇ ਆਪਾਂ, ਇਹ ਨਹੀਂ ਗੱਲ।
ਠੀਕ ਆ ਬਾਈ। ਹੂੰ। ਠੀਕ ਆ ਬਾਈ।
ਅਗਲਾ ਟਾਈਮ ਨਹੀਂ ਬਰਬਾਦ। ਜਿਵੇਂ ਆਹ ਕੱਟੀ ਦੇਖੋ ਅੱਗੇ, ਝੋਲੀ ਦਿਖਾਓ ਇਹਦੇ ਨੇੜੇ ਆ ਕੇ, ਦੇਖੋ ਲੈ,
ਹੂੰ। ਕੁਆਲਿਟੀ ਦੇਖੋ ਲੈ, ਕਮਾਲ ਆ ਬਈ। ਲੈ ਜਮਾ ਗਾਵਾਂ ਨਾਲ ਦੀ ਝੋਲੀ ਆ, ਲੈ ਜਿਵੇਂ ਵੱਛੀ ਦੀ ਝੋਲੀ ਨਹੀਂ ਹੁੰਦੀ ਬਾਈ, ਜਮਾ ਸੇਮ ਟੂ ਡਿਟੋ ਉਵੇਂ ਆ।
ਦੇਖੋ ਲੈ ਸਿੰਘ ਸੁੰਗ ਦੇਖੋ ਕੱਟੀ ਦਾ। ਇਹੋ ਜਿਹੇ ਕੱਟੀ ਆ ਜਾਣਗੇ ਬੱਤੀ ਤੇਤੀ ਹਜ਼ਾਰ ਦੇ ਘਰਾਂ ਦੇ ਵਿੱਚ।
ਬੱਤੀ ਤੋਂ ਤੇਤੀ ਹਜ਼ਾਰ ਦੇ ਘਰਾਂ ਦੇ ਰੇਟ ਰਹਿਣ ਵਾਲਾ।
ਇੱਕ ਸਾਲ ਸਾਂਭੇਗੀ, ਪੱਚੀ ਪੱਚੀ ਛੱਬੀ ਜਾ ਕੇ ਸੂਗੀ ਮੂਰੇ।
ਹੂੰ, ਸਹੀ ਗੱਲ ਆ ਬਾਈ, ਕੁਆਲਿਟੀ ਫੁੱਲ ਆ। ਜਿਵੇਂ ਆ ਬੈਠੀ ਆ ਕੱਟੀ ਵੀ ਬਹੁਤ ਚੰਗੀ ਆ ਨਾ।
ਹੂੰ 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 ਦੇਖੋ ਸਿੰਘ ਜਮਾ, ਰੁਪਈਆ ਲੰਘਣਾ ਨਹੀਂ ਵੇਚਦੀ ਇਹਦੇ।
ਲੈ ਸਿੰਘ, ਸਿੰਘ ਦੇਖੋ ਲੈ ਜਮਾ, ਹਾਂ ਜਮਾ ਉਂਗਲ ਮਸਾਂ ਹੀ ਪੈਂਦੀ ਆ ਬਈ, ਤੇ ਜਮਾ ਨਾਲੋਂ ਮੋੜਿਆ ਵਾ, ਫੁੱਲ ਕੁਆਲਿਟੀ ਆ। ਥਣ ਝੋਲੀ ਦੀਆਂ ਇੱਕ ਨੰਬਰ ਆ, ਗਰੰਟੀ ਵਾਲਾ ਕੰਮ ਆ ਕਿ ਨਹੀਂ ਭਰਾ?
ਬੇਫਿਕਰ ਹੋ ਕੇ ਆਵੇ ਬੰਦਾ ਕੋਈ।
ਹਾਂ
ਇੱਕ ਗੱਲ ਮੈਂ ਹੋਰ ਦੱਸਦਾ, ਆਪਾਂ ਆਨਲਾਈਨ ਸੌਦਾ ਨਹੀਂ ਦਿੰਦੇ। ਵਿੱਚ ਬੰਦੇ ਮੈਨੂੰ ਕਹਿਣਗੇ ਫੋਨ ਲਾ ਕੇ ਬਈ ਸਾਨੂੰ ਵੀਡੀਓ ਪਾ ਦੇ, ਵੀਡੀਓ ਬਾਈ ਖੁੱਲੀਆਂ ਫਿਰਦੀਆਂ, ਕਿਸੇ ਦੀ ਨਹੀਂ ਪਾਈ ਜਾਂਦੀ।
ਠੀਕ ਆ। ਹੂੰ,
ਕੋਲੇ ਆ ਕੇ ਦੇਖੋ, ਤਸੱਲੀ ਕਰੋ, ਤੁਹਾਡੇ ਗੱਲ ਪੱਲੇ ਪਊਗੀ। ਗੱਲ ਜਿੰਨੀ ਹੋਊਗੀ ਉਨੀ ਗੱਲ 'ਚ ਦਮ ਹੋਊਗਾ।
ਸਹੀ ਆ ਬਾਈ। ਹੂੰ ਹੂੰ
ਤੇ ਐਵੇਂ ਆਪਾਂ ਪੈਸੇ ਪਵਾ ਲਈਏ ਮੁੜ ਕੇ ਬਈ ਆਹ ਕੱਟੀ ਸਾਡੇ ਕੋਲ ਫਿੱਟ ਨਹੀਂ ਆਈ, ਤੂੰ ਉਹ ਭੇਜਤੀ, ਆਹ ਭੇਜਤੀ।
ਹੂੰ ਠੀਕ ਆ, ਉਹ ਚੜਾ ਕੇ ਲੈ ਜਾਓ ਹਨਾ।
ਕੋਲੇ ਆ ਕੇ ਜਿਹੜੀ ਤੁਹਾਡੇ ਫਿੱਟ ਆਉਂਦੀ ਆ ਉਹ ਫੜ ਕੇ ਚੜਾ ਕੇ ਲੈ ਜਾਓ ਉਹਨੂੰ ਜਮਾਂ।
ਇੱਥੇ ਆ ਕੇ ਤੇ ਵੀਡੀਓ ਦਾ ਫਰਕ ਵੀ ਬਹੁਤ ਪੈ ਜਾਂਦਾ ਕਈ ਵਾਰੀ ਹਨਾ ਭਰਾ।
ਇਹ ਮੇਰੇ ਹੱਥ ਬੰਨ ਕੇ ਬੇਨਤੀ ਆ, ਕੋਈ ਇਹ ਨਾ ਸਮਝੇ ਬੰਦਾ ਹੰਕਾਰ, ਕਿਉਂਕਿ ਵੀਡੀਓ WhatsApp ਤੇ ਨਹੀਂ ਭੇਜੀ ਜਾਂਦੀ ਇੰਨੀ ਦੀ।
ਹੂੰ, ਠੀਕ ਆ।
ਵੀਰ ਕਹਿੰਦਾ ਵੀ ਉਹਦੀ ਵੀਡੀਓ ਪਾ ਭੇਜ ਦੇ ਸਾਨੂੰ ਹਨਾ WhatsApp ਤੇ, ਤੇ ਆਪਾਂ ਤੋਂ ਵੀਡੀਓ ਨਹੀਂ ਭੇਜੀ ਜਾਂਦੀ।
ਹੂੰ, ਬਾਕੀ ਵੀਰੇ ਹੁਣ ਜਿਹੜੀਆਂ ਦੀ ਅੱਜ ਵੀਡੀਓ ਪੈ ਗਈ, ਇਹਨਾਂ ਨੇ ਕੱਲ੍ਹ ਨੂੰ ਸੇਲ ਹੋ ਜਾਣਾ, ਕੱਲ੍ਹ ਨੂੰ ਮਾਲ ਹੋਰ ਆ ਜਾਣਾ, ਚੱਲੀ ਜਾਂਦਾ ਸਰਕਲ।
ਕੋਲੇ ਆਓ, ਦੇਖ ਕੇ ਤੁਹਾਨੂੰ ਗੱਲ 'ਚ ਕਰੰਟ ਨਿਕਲੂਗਾ ਪੂਰਾ ਜਮਾਂ। ਕੋਈ ਨਵੀਂ ਆ ਗਈ, ਪੁਰਾਣੀ ਆ ਗਈ, ਚੱਲੀ ਸਰਕਲ ਚੱਲੀ ਜਾਂਦੀ, ਚੈਨ ਘੁੰਮਦੀ ਆ ਇਹ।
ਜਦੋਂ ਵੀ ਬਾਈ ਤੁਹਾਡੇ ਕੋਲੇ ਆਵੇ, ਆਪਣੇ ਘਰੇ ਆਵੇ, ਫਾਰਮ 'ਚ ਆਵੇ, ਤਕਰੀਬਨ ਆਪਣੇ ਕੋਲੇ ਮੇਰੇ ਹਿਸਾਬ ਨਾਲ ਵੀਹ ਤੋਂ ਪੱਚੀ ਨਾਲ ਖੜੀ ਹੁੰਦੇ ਆ ਨਾ, ਪੰਦਰਾਂ ਸੋਲਾਂ ਤਰ੍ਹਾਂ।
ਪੰਦਰਾਂ ਸੋਲਾਂ ਤਾਂ ਹੁੰਦੀਆਂ ਹੀ ਆ। ਹੁਣ ਆਪਾਂ ਬਾਈ ਤੇ ਤੇਈਆਂ ਦੀ ਵੀਡੀਓ ਪਾਈ ਆ, ਕੋਈ ਦੋ ਲੈ ਗਿਆ, ਕੋਈ ਤਿੰਨ ਲੈ ਗਿਆ ਹਨਾ, ਕਿਉਂਕਿ ਯਾਰ ਆਪਣਾ ਤਾਂ ਪ੍ਰਬੰਧ ਕਰਿਆ ਵਾ, ਵੀਰਾਂ ਦੇ ਨਾਲ ਪ੍ਰਬੰਧ ਨਹੀਂ ਕਰਿਆ ਹੁੰਦਾਗਾ।
ਹੂੰ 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 ਸਹੀ ਗੱਲ ਆ ਬਾਈ।
ਹਾਂ, ਜੇ ਕਿਸੇ ਨੂੰ ਮੰਨ ਕੇ ਚਲੋ ਵੀ ਆਰਡਰ ਚਾਹੀਦਾ, ਮੈਨੂੰ ਪੰਜਾਹ ਕੱਟੀਆਂ ਚਾਹੀਦਾ, ਚਾਲੀ ਕੱਟੀਆਂ ਚਾਹੀਦੀਆਂ, ਕੋਈ ਗੱਲ ਨਹੀਂ, ਕੱਟੀਆਂ ਮਿਲ ਜਾਣ।
ਹੂੰ,
ਦੋ ਦੋ ਤਿੰਨ ਤਿੰਨ ਕਰਕੇ ਆਪਾਂ ਦੇਈ ਚੱਲਾਂਗੇ ਕੱਟੀਆਂ।
ਸਹੀ ਗੱਲ ਆ।
ਦੋ ਹਜ਼ਾਰ ਰੁਪਏ ਦਾ ਆਪਣਾ ਪ੍ਰੋਫਿਟ ਹੁੰਦਾ ਆਉਂਦੀ ਕੱਟੀ ਦਾ।
ਠੀਕ ਆ।
ਆਉਂਦੀ ਕੱਟੀ ਦੋ ਹਜ਼ਾਰ ਰੁਪਏ ਨਾਲ ਦੇਈ ਤੁਰੇ ਜਾਂਦੇ ਆਪਾਂ, ਕਿਉਂਕਿ ਵਾਧੂ ਹੀ ਮਿਲੀ ਜਾਂਦੀ ਆਪਾਂ ਨੂੰ ਜਮਾਂ।
ਠੀਕ ਆ, ਸਹੀ ਗੱਲ ਆ ਬਾਈ।
ਸਰਕਲ ਵਧੀਆ ਬਣਿਆ ਵਾ, ਪ੍ਰਮਾਤਮਾ ਦੀ ਕਿਰਪਾ ਆਪਣਾ।
ਆਰਡਰ ਤੇ ਹੀ ਬਾਈ ਕਹਿੰਦਾ ਮੰਗਵਾ ਸਕਦੇ ਹੋ, ਜਿਹੋ ਜਿਹੀ ਕੁਆਲਿਟੀ ਕਹੋਗੇ ਉਹੋ ਜਿਹੀ ਮਿਲ ਜੂਗੀ ਬਾਈ, ਜਿੰਨੇ ਕੁ ਰੁਪਈਏ ਲਾਉਣੇ ਆ ਹਨਾ ਭਰਾ ਨੇ।
ਬਾ ਪੱਚੀ ਤੋਂ ਲੈ ਕੇ ਚਾਲੀ ਦਾ ਭਾਅ ਹੁੰਦਾ ਆਪਣੇ ਕੋਲ, ਇਹਦੇ ਉੱਪਰ ਨਹੀਂ ਜਾਂਦੇ ਆਪਾਂ।
ਹੂੰ, ਪੱਚੀ ਤੋਂ ਲੈ ਕੇ, ਠੀਕ ਆ, ਇਹਦੋਂ ਉੱਪਰ ਨਹੀਂ ਜਾਂਦੇ ਬਾਈ ਕਹਿੰਦਾ, ਕੁਆਲਿਟੀ ਫੁੱਲ ਮਿਲ ਜਾਣੀ ਹੈ ਇਸ ਰੇਟ 'ਚ ਵੀ ਬਾਈ, ਕੁਆਲਿਟੀ ਵਧੀਆ ਹੈਗੀ।
ਤੇ ਕੱਟੇ ਵੀ ਦੋ ਖੜੇ ਆਪਣੇ, ਇੱਕ ਕਾਲਾ ਕੱਟਾ ਮੋਦੀ ਦਾ ਬੱਚਾ ਕੋਈ ਹੋਵੇ ਪਾਲਕ ਬੰਦਾ ਹਨਾ, ਤੇ ਇੱਕ ਬੂਰਾ ਕੱਟਾ ਖੜਾ ਹੈਗਾ।
ਠੀਕ ਆ। ਹੂੰ, ਤੇ ਆਹ ਵੀਰੇ ਮੋਦੀ ਦਾ।
ਹਾਂ, ਇਹ ਮੋਦੀ ਦਾ ਦੱਸਿਆ ਆਪਾਂ ਨੂੰ ਮਾਲਕਾਂ ਨੇ, ਕੱਟੂ ਪਿੰਡ ਤੋਂ ਆਏਗਾ, ਚੌਦਾਂ ਕਿਲੋ ਦੁੱਧ ਦਿੰਦੀ ਸੀ ਮੈਂ ਜਿਹਦਾ ਬੱਚਾ ਆ ਗਿਆ।
ਠੀਕ ਆ। ਹੂੰ, ਇਹਦੀ ਮਾਂ। ਠੀਕ ਆ, ਚੌਦਾਂ ਲੀਟਰ ਦਾ ਇਹਦੀ ਮਾਂ ਦਾ ਰਿਕਾਰਡ।
ਵਧੀਆ ਸੋਹਣਾ ਸਾਹਣ ਤਿਆਰ ਹੋ ਗਿਆ। ਚੱਲ ਪਾਲਕ ਬੰਦਾ ਲੈ ਜੇ ਕੋਈ ਹਨਾ, ਆਪਾਂ ਤਾਂ ਬੰਦੇ ਕੱਟੀ ਲੈ ਕੇ ਗਏ ਸੀਗੇ, ਵਿੱਚ ਕਟਾ ਗਏ ਉਹ, ਤੇ ਉਹ ਫਿਰ ਬੱਚਾ ਆਪਾਂ ਰੱਖ ਲੈਂਦੇ ਫਿਰ ਕੱਟਾ।
ਹੂੰ, ਠੀਕ ਆ। ਹੂੰ, ਤੇ ਇੱਕ ਬੂਰਾ।
ਇੱਕ ਬੂਰਾ ਕੱਟਾ ਇਹ।
ਠੀਕ ਆ ਬਈ। ਕਿੰਨੀ ਕੁ ਉਮਰ ਐਸਟੀਮੇਟ ਜੀ ਇਹਨਾਂ ਦੀ?
ਐਸਟੀਮੇਟ ਉਮਰ ਤੇਰਾਂ ਤੇਰਾਂ ਮਹੀਨੇ ਇਹਨਾਂ ਦੀ ਉਮਰ, ਤੇਰਾਂ ਚੌਦਾਂ ਮਹੀਨੇ ਲਗਭਗ ਨੀਅਰ ਅਬਾਊਟ ਇੱਥੇ ਕਾ।
ਤੇਰਾਂ ਤੇਰਾਂ ਮਹੀਨਿਆਂ ਦੀ ਉਮਰ ਆ ਬਈ, ਉਮਰ ਕੁਛ ਵੀ ਨਹੀਂ, ਬਹੁਤ ਛੋਟੀ ਉਮਰ ਆ, ਉਸ ਹਿਸਾਬ ਨਾਲ ਗਰੋਥ ਬਹੁਤ ਚੰਗੀ ਆ ਕਰਮਾਂ ਵਾਲੇ ਦੀ। ਤੇ ਸਾਰੀਆਂ ਹੀ ਕੱਟੀਆਂ ਬਈ ਚੰਗੀਆਂ ਨੇ। ਕੁਆਲਿਟੀ ਇੱਕ ਅੱਧੀ ਹੋਰ ਦਿਖਾ ਦੇ ਬਈ ਤੋਰ ਕੇ। ਜਿਵੇਂ ਆਹ ਕੱਟੀ ਆ ਦੇਖੋ ਲੈ, ਕੁਆਲਿਟੀ ਫੁੱਲ ਆ ਬਈ, ਤੇ ਸਿੰਗ ਦੀ ਕੁਆਲਿਟੀ ਜਮਾਂ ਓਕੇ ਆ ਬਈ।
ਹੂੰ ਹੂੰ ਬਸ ਝੋਲੀ ਝਾਲੀ ਦੇ ਪਾਸੋਂ ਕੱਟੀਆਂ ਓਕੇ ਹੋਣਗੀਆਂ ਸਾਰੀਆਂ ਆਪਣੀਆਂ।
ਹੂੰ, ਝੋਲੀ ਨੰਬਰ ਵਨ ਹੋ ਬਈ, ਉਮਰ ਛੋਟੀ ਆ ਤੇ ਮੰਨ ਕੇ ਚੱਲ ਖੀਰੇ ਹੀ ਹੋਣਗੀਆਂ।
ਹੂੰ ਖੀਰੇ ਬੱਚੇ ਦੋਂਦੀ ਕੱਟੀ ਮੈਂ ਖਰੀਦਦਾ ਹੀ ਨਹੀਂ, ਕਿਉਂਕਿ ਦੋਂਦੀ ਕੱਟੀ ਪਤਾ ਕਾਰਨ ਕਿ ਦੋਂਦੀ ਕੱਟੀ ਪਹਿਲਾਂ ਰਿਪੀਟ ਹੋਈ ਬੰਦਾ ਵੇਚਦਾ, ਉਹ ਰਿਪੀਟ ਹੋਈ ਜਦੋਂ ਆ ਗਈ ਦੁਬਾਰੇ ਫੇਰ ਉਹ ਮੰਨ ਕੇ ਰਿਪੀਟ ਦੀ ਰਿਪੀਟ ਹੀ ਰਹੂਗੀ ਉਹ, ਕਿਉਂਕਿ ਇਹਨਾਂ ਨੇ ਮੰਨ ਕੇ ਚਲੋ ਵਧਣਾ ਅੱਗੇ, ਆਪਾਂ ਨੂੰ ਇਹਨਾਂ ਤੇ ਆਸ ਆ ਇਹਨਾਂ ਤੇ, ਕਿਉਂਕਿ ਦੋਂਦੀ ਕੱਟੀ ਜਦੋਂ ਕੋਈ ਵੇਚਦਾ ਖਰਾਬ ਹੋਈ ਵੇਚਦਾ, ਉਹ ਤੇ ਫਿਰ ਮੰਨ ਕੇ ਚਲੋ ਬੈਨੀਫਿਟ ਨਹੀਂ ਜ਼ਿਆਦਾ ਹੁੰਦਾ ਇਹਨਾਂ, ਮੱਥਾ ਬੜਾ ਵੱਜਦਾ ਉਸ ਚੀਜ਼ ਤੇ।
ਠੀਕ ਆ ਬਾਈ, ਸਾਰੀਆਂ ਕੱਟੀਆਂ। ਹੂੰ ਹੂੰ ਸਹੀ ਗੱਲ ਆ ਬਈ, ਮੱਥਾ ਬੜਾ ਵੱਜਦਾ ਉਹ ਤੇ ਫਿਰ। ਹੂੰ, ਤੇ ਖਾਣ ਨੂੰ ਵੀਰੇ ਇਹਨਾਂ ਨੂੰ ਵਧੀਆ ਹਨਾ, ਆਪਣਾ ਫੀਡ ਆਪਾਂ ਪਾਉਨੇ ਹਨਾ, ਵਧੀਆ ਖੁਰਾਕ ਆ ਗਈ, ਚਾਰ ਚੂਰ।
ਖਾਣ ਨੂੰ ਇਹਨਾਂ ਨੂੰ ਸੰਨੀ, ਅਚਾਰ ਤੇ ਹਰਾ ਪੈਂਦਾ ਇਹਨਾਂ ਨੂੰ, ਤੇ ਆਸੀਸ ਵਗੈਰਾ ਦੀ ਆਪਾਂ ਫੀਡ ਵਰਤ ਦਿਆਂਗੇ।
ਹੂੰ ਠੀਕ ਆ। ਓਕੇ।
ਬਾਕੀ ਘਰ ਦਾ ਫਾਰਮੂਲਾ ਬਸ ਉਹ ਪਾਈਦਾ ਆਪਣਾ ਦਾਣਾ ਜਿਹੜਾ ਘਰ ਦਾ ਬਣਾ ਕੇ ਪਾਉਂਦੇ ਆ ਬਸ।
ਠੀਕ ਆ। ਹੂੰ ਬਾਈ ਦਾ ਜਿਹੜਾ ਮੈਨੇਜਮੈਂਟ ਆ ਬਈ ਪੂਰਾ ਸੋਹਣਾ ਕਰਿਆ ਵਾ ਹਨਾ, ਖੁੱਲਾ ਥਾਂ ਛੱਡ ਕੇ ਚਾਰ ਸਪਰੇ ਉਂਗਲਾਂ ਉਂਗਲਾਂ ਲਾ ਕੇ ਪੂਰਾ ਜਗਾੜ ਵਧੀਆ ਲਾ ਕੇ ਖੁੱਲੀਆਂ ਛੱਡੀਆਂ ਵੀਆਂ ਤੇ ਫੀਡ ਪਾਉਂਦਾ ਬਾਈ, ਚਾਰ ਪਾਉਂਦਾ, ਸੰਨੀ ਵਗੈਰਾ ਸਾਰੇ ਤਰ੍ਹਾਂ ਦਾ ਬਈ, ਚੌਕਰ ਚੋਕਰ ਜੋ ਵੀ ਲੋੜ ਆ ਹਨਾ, ਪਾਊਡਰ ਪਾਡਰ ਬਈ ਸਾਰਾ ਕੁਝ ਪਾਉਂਦੇ ਹਨਾ।
ਹਾਂਜੀ ਹਾਂ,
ਠੀਕ ਆ, ਖੁਰਾਕ ਕੰਨੀਓ ਬਾਈ ਕੋਈ ਕਮੀ ਨਹੀਂ ਛੱਡਦਾ, ਤਾਂ ਹੀ ਕੱਟੀਆਂ ਬਈ ਚੰਗੀਆਂ ਨੇ। ਤੇ ਬਾਈ ਦੱਸਦਾ ਸੀ, ਕਹਿੰਦਾ ਮੇਰੇ ਕੋਲੇ ਦੋ ਮਹੀਨਿਆਂ 'ਚ ਮਹੀਨੇ 'ਚ ਆ ਕੇ ਕੱਟੀ ਰੰਗ ਵਟਾ ਜਾਂਦੀ ਹੈ, ਕਿ ਨਹੀਂ ਭਰਾ?
ਹਾਂਜੀ ਹਾਂ, ਫਰਕ ਪੈ ਜਾਂਦਾ। ਜਿਹੜੀ ਕੱਟੀ ਮਹੀਨਾ ਆਪਣੇ ਕੋਲ ਰਹਿ ਗਈ ਸੌ ਵੈਸੇ ਉਹ ਬਜਾ ਕੇ ਮੰਨ ਕੇ ਚਲੋ ਪਹਿਲੀ ਏਜ ਤੇ ਜਾਂ ਕ੍ਰਾਸ ਤੋਂ ਹੋਈ ਰਹੂਗੀ, ਕਿਉਂਕਿ ਮਹੀਨਾ ਖੁੱਲੀ ਫਿਰਦੀ ਰਹਿ ਗਈ ਇੱਥੇ, ਉਹੀ ਮੰਨ ਕੇ ਚਲੋ ਫਰਕ ਪੈ ਜਾਂਦਾ।
ਹੂੰ ਫਰਕ ਪੈ ਹੂੰ ਹੂੰ ਉਹੀ ਫਰਕ ਪੈ ਜਾਂਦਾ। ਠੀਕ ਆ ਬਾਈ। ਤੇਈ ਨਾਗ ਨੇ ਭਰਾ ਕੋਲੇ, ਤੇਈ ਦੇ ਤੇਈ ਬਾਈ ਟੌਪ ਦੇ ਆ, ਹਰ ਇੱਕ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਆਨਲਾਈਨ ਜਿਹੜੀ ਵੀਡੀਓ ਆ ਬਾਈ ਕਹਿੰਦਾ ਨਹੀਂ ਪਾਈ ਜਾਣੀ, ਗਿਣਤੀ ਜ਼ਿਆਦੇ ਆ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਬਾਈ, ਤੇ ਵੀਡੀਓ ਨਹੀਂ ਪੈਣੀ। ਤੇ ਆ ਕੇ ਆਪਦੀ ਦੇਖ ਕੇ ਇੱਕ ਲੈ ਜਾਣੀਆਂ, ਦੋ ਲੈ ਜਾਣੀਆਂ, ਤਿੰਨ ਲੈ ਜਾਣੀਆਂ, ਜਿੰਨੀਆਂ ਵੀ ਲਿਜਾਓਗੇ ਉਸ ਹਿਸਾਬ ਨਾਲ ਮੌਕੇ ਤੇ ਬਾਈ ਡਿਸਕਾਊਂਟ ਵੀ ਵਧੀਆ ਕਰ ਦੂਗਾ, ਕੋਈ ਚੱਕਰ ਨਹੀਂ। ਆਓ ਤੇ ਖਰੀਦੋ ਬਾਈ, ਤੇ ਕਿਸੇ ਵੀ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।